ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਪੰਜਾਬੀ ਫੂਡ ਚੈਨਲ ਤੇ ਸਵਾਗਤ ਆ। ਅੱਜ ਮੈਂ ਬਣਾਉਣ ਜਾ ਰਹੀ ਹਾਂ ਬਹੁਤ ਹੀ ਟੇਸਟੀ, ਬਹੁਤ ਹੀ ਸੌਖੀ ਤਿਲ ਗੁੜ ਦੀ ਗਚਕ, ਜੋ ਕਿ ਬਹੁਤ ਹੀ ਸੌਖੇ ਤਰੀਕੇ ਦੇ ਨਾਲ ਤੇ ਬਹੁਤ ਹੀ ਘੱਟ ਚੀਜ਼ਾਂ ਦੇ ਨਾਲ ਬਣ ਜਾਂਦੀ ਆ। ਪੰਜ ਮਿੰਟ ਦੇ ਵਿੱਚ ਆਪਣੀ ਗਚਕ ਬਣ ਕੇ ਤਿਆਰ ਹੋ ਜਾਂਦੀ ਆ। ਇਹਦੇ ਲਈ ਮੈਂ ਸਭ ਤੋਂ ਪਹਿਲਾਂ ਤੇ ਇੱਕ ਸੌ ਪੰਜਾਹ ਗ੍ਰਾਮ ਤਿਲ ਲਏ ਆ, ਚਿੱਟੇ ਤਿਲ, ਜਿਹਨੂੰ ਸੈਸਮੇ ਸੀਡ ਵੀ ਕਹਿੰਦੇ ਆ। ਤੇ ਹੁਣ ਮੈਂ ਇੱਥੇ ਗੈਸ ਨੂੰ ਚਲਾ ਲਿਆ ਆ ਤੇ ਇਹਨੂੰ ਮੈਂ ਭੁੰਨੂਗੀ ਹਲਕਾ ਹਲਕਾ। ਆਪਾਂ ਇਹਨੂੰ ਜਿਹੜਾ ਆ ਲੋ ਮੀਡੀਅਮ ਫਲੇਮ 'ਤੇ ਆਪਾਂ ਇਹਨੂੰ ਭੁੰਨਾਂਗੇ। ਬਹੁਤ ਹੀ ਹਲਕਾ ਹਲਕਾ ਗੋਲਡਨ ਜਿਹਾ ਇਹਦਾ ਆਪਾਂ ਜਿਹੜਾ ਆ ਉਹ ਬਰਾਊਨ ਜਿਹਾ ਰੰਗ ਕਰ ਲੈਣਾ ਆ। ਬਹੁਤ ਧਿਆਨ ਨਾਲ ਇਹਨੂੰ ਭੁੰਨਣਾ ਹੈ, ਕਿਉਂਕਿ ਇਹ ਬਹੁਤ ਹੀ ਜਲਦੀ ਜਿਹੜੇ ਆ ਉਹ ਸੜ ਵੀ ਜਾਂਦੇ ਆ, ਇਸ ਲਈ ਧਿਆਨ ਨਾਲ ਭੁੰਨਣਾ ਆ। ਅਤੇ ਦੇਖੋ, ਆਪਣੇ ਭੁੱਜ ਚੁੱਕੇ ਆ, ਹੁਣ ਆਪਾਂ ਇਹਨੂੰ ਸਾਈਡ 'ਤੇ ਰੱਖ ਦਿੰਦੇ ਆ। ਅਤੇ ਉਹੀ ਪੈਨ ਦੇ ਵਿੱਚ ਮੈਂ ਇੱਥੇ ਇੱਕ ਸੌ ਪੰਤਾਲੀ ਗ੍ਰਾਮ ਗੁੜ ਲਿਆ ਆ। ਤੁਸੀਂ ਵੱਧ ਘੱਟ ਕਰ ਸਕਦੇ ਆ, ਪਰ ਇੱਕ ਸੌ ਪੰਤਾਲੀ ਗ੍ਰਾਮ ਗੁੜ ਬਹੁਤ ਹੀ ਪਰਫੈਕਟ ਆ ਗਚਕ ਦੇ ਲਈ। ਅਤੇ ਹੁਣ ਗੁੜ ਦੇ ਵਿੱਚ ਮੈਂ ਪਾ ਰਹੀ ਹਾਂ ਇੱਕ ਚਮਚ ਪਾਣੀ ਦਾ। ਇੱਕ ਚਮਚ ਤੋਂ ਵੱਧ ਆਪਾਂ ਬਿਲਕੁਲ ਨਹੀਂ ਪਾਉਣਾ, ਇੱਕ ਚਮਚ ਹੀ ਪਾਉਣਾ ਆ। ਹੁਣ ਆਪਾਂ ਇਹਨੂੰ ਗੁੜ ਨੂੰ ਪਿਘਲਾ ਲਾ ਪਿਘਲਾ ਲਵਾਂਗੇ। ਅਤੇ ਆਪਣਾ ਦੇਖੋ ਗੁੜ ਪਿਘਲ ਚੁੱਕਿਆ ਆ। ਲਗਾਤਾਰ ਆਪਾਂ ਇਹਨੂੰ ਚਲਾਉਂਦੇ ਜਾਣਾ ਆ, ਚਲਾਉਣਾ ਬਿਲਕੁਲ ਨਹੀਂ ਛੱਡਣਾ, ਨਹੀਂ ਤਾਂ ਇਹ ਨੀਚੇ ਲੱਗ ਜਾਊਗਾ। ਹੁਣ ਆਪਾਂ ਇੱਕ ਪਾਣੀ ਦੇ ਵਿੱਚ ਇੱਕ ਡਰੋਪ ਜਿਹੜਾ ਹੈ ਇਹਦੇ ਚਾਸ਼ਨੀ ਦੀ ਪਾਉਣੀ ਆ। ਅਤੇ ਇਹ ਦੇਖੋ, ਇਹ ਚਾਸ਼ਨੀ ਹਲੇ ਸੋਫਟ ਆ, ਅਤੇ ਜਦੋਂ ਇਹ ਸੋਫਟ ਹੋਊਗੀ ਨਾ, ਇਹ ਮਤਲਬ ਇਹ ਬਣੀ ਨਹੀਂ ਹੈਗੀ। ਹੁਣ ਆਪਾਂ ਇਹਨੂੰ ਹੋਰ ਪਕਾਵਾਂਗੇ। ਅਤੇ ਆਪਾਂ ਨੂੰ ਕਿੱਦਾਂ ਦੀ ਚਾਸ਼ਨੀ ਚਾਹੀਦੀ ਆ? ਆਪਾਂ ਨੂੰ ਚਾਹੀਦੀ ਆ ਕਿ ਜਿੱਦਾਂ ਟੋਫੀ ਨੂੰ ਆਪਾਂ ਜਦੋਂ ਤੋੜਦੇ ਨਹੀਂ, ਆਵਾਜ਼ ਆਉਂਦੀ ਟੋਫੀ ਦੇ ਵਿੱਚੋਂ, ਉੱਦਾਂ ਦੀ ਆਪਾਂ ਨੂੰ ਚਾਸ਼ਨੀ ਦੀ ਚਾਹੀਦੀ ਆ ਕੜਕ। ਜੇ ਆਪਾਂ ਇੱਦਾਂ ਸੋਫਟ ਜਿਹੀ ਚਾਸ਼ਨੀ ਦੇ ਵਿੱਚ ਆਪਣੀ ਜਿਹੜੀ ਗਚਕ ਆ ਜਮਾ ਦਾਂਗੇ ਤਾਂ ਆਪਣੀ ਗਚਕ ਬਿਲਕੁਲ ਵੀ ਜੰਮੂਗੀ ਨਹੀਂ, ਬਹੁਤ ਹੀ ਸੋਫਟ ਜਿਹੀ ਬਣੂਗੀ। ਹੁਣ ਇਹ ਦੇਖੋ, ਇੱਦਾਂ ਟੋਫੀ ਵਾਂਗੂ ਇਹ ਟੁੱਟ ਰਿਹਾ ਆ, ਬਹੁਤ ਹੀ ਵਧੀਆ। ਹੁਣ ਆਪਾਂ ਸਾਰੇ ਆਪਣੇ ਜਿਹੜੇ ਭੁੱਜੇ ਹੋਏ ਤਿਲ ਸੀਗੇ ਉਹ ਪਾ ਦਾਂਗੇ ਇਹਦੇ ਵਿੱਚ ਅਤੇ ਚੰਗੇ ਤਰੀਕੇ ਨਾਲ ਮਿਲਾ ਦਾਂਗੇ। ਚੰਗੇ ਤਰੀਕੇ ਨਾਲ ਮਿਲਾਉਣਾ ਹੈ ਤਾਂ ਜੋ ਗੁੜ ਅਤੇ ਤਿਲ ਇੱਕਸਾਰ ਹੋ ਜਾਣ। ਅਤੇ ਜੇ ਚੈਨਲ 'ਤੇ ਨਵੇਂ ਆਏ ਆ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਬਹੁਤ ਹੀ ਸੌਖੀ ਜਿਹੀ ਰੈਸਿਪੀ ਲੈ ਕੇ ਆਈ ਹਾਂ ਮੈਂ। ਚੰਗੇ ਤਰੀਕੇ ਨਾਲ ਮਿਲਾ ਲਾਂਗੇ। ਸਿਰਫ ਇਹ ਦੋ ਚੀਜ਼ਾਂ ਦੇ ਨਾਲ ਹੀ ਆਪਣੀ ਬਣ ਜਾਂਦੀ ਹੈ, ਬਹੁਤ ਹੀ ਸੌਖੀ ਜਿਹੀ ਰੈਸਿਪੀ ਆ। ਅਤੇ ਗੈਸ ਨੂੰ ਕਰ ਦਾਂਗੇ ਬੰਦ। ਅਤੇ ਮੈਂ ਇੱਥੇ ਪਲੇਟਫਾਰਮ 'ਤੇ ਸਲਫ 'ਤੇ ਜਿਹੜਾ ਆ ਉਹ ਦੇਸੀ ਘਿਓ ਲਗਾਤਾ ਹੈ ਅਤੇ ਨਾਲ ਹੀ ਮੈਂ ਵੇਲਣੇ 'ਤੇ ਵੀ ਲਗਾਤਾ ਆ। ਤੁਸੀਂ ਕੋਈ ਵੀ ਪਲੇਟ 'ਤੇ ਜਾਂ ਕਿਸੇ ਵੀ ਚੀਜ਼ 'ਤੇ ਲਗਾ ਸਕਦੇ ਆ। ਅਤੇ ਸਾਰਾ ਮਿਕਸਚਰ ਆਪਣਾ ਜਿਹੜਾ ਉਹਦੇ ਉੱਤੇ ਪਾ ਕੇ ਵੇਲਣੇ ਦੇ ਨਾਲ ਚੰਗੇ ਤਰੀਕੇ ਨਾਲ ਵੇਲ ਦਾਂਗੇ। ਇਹਨੂੰ ਆਪਾਂ ਬਿਲਕੁਲ ਪਤਲਾ ਵੇਲਣਾ ਹੈ ਅਤੇ ਬਹੁਤ ਹੀ ਜਲਦੀ ਜਲਦੀ ਆਪਾਂ ਇਹ ਕੰਮ ਕਰਨਾ ਹੈ। ਜੇ ਇਹ ਠੰਡਾ ਹੋ ਗਿਆ ਜਾਂ ਫਿਰ ਸੈੱਟ ਹੋਣਾ ਸ਼ੁਰੂ ਹੋ ਗਿਆ ਤਾਂ ਬਿਲਕੁਲ ਵੀ ਵਿਲੂਗਾ ਨਹੀਂ ਅਤੇ ਬਿਲਕੁਲ ਵੀ ਕੱਟ ਨਹੀਂ ਹੋਊਗਾ। ਇਹਨੂੰ ਆਪਾਂ ਜਲਦੀ ਜਲਦੀ ਕੱਟ ਲੈਣਾ ਆ, ਜਿੱਦਾਂ ਵੀ ਕੱਟਣਾ ਚਾਹੋ। ਅਤੇ ਫਿਰ ਆਪਾਂ ਇਹਨੂੰ ਤੋੜ ਕੇ ਅਤੇ ਇਹ ਦੇਖੋ, ਆਪਣੀ ਬਹੁਤ ਹੀ ਵਧੀਆ, ਦੇਖਣ ਦੇ ਵਿੱਚ ਸਭ ਤੋਂ ਜ਼ਿਆਦਾ ਸੋਹਣੀ ਗਚਕ ਆਪਣੀ ਤਿਆਰ ਆ, ਬਹੁਤ ਹੀ ਵਧੀਆ ਲੱਗਦੀ ਹੈ। ਦੇਖੋ, ਕੱਲੇ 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 ਤਿਲ ਆਪਣੇ ਦਿਖ ਰਹੇ ਆ ਅਤੇ ਬਹੁਤ ਹੀ ਕ੍ਰਿਸਪੀ ਅਤੇ ਕਰੰਚੀ ਆ। ਜੇ ਵੀਡੀਓ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰਿਓ। ਘਰ ਦੇ ਵਿੱਚ ਇਹਨੂੰ ਜ਼ਰੂਰ ਬਣਾਇਓ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿਵੇਂ ਦੀ ਬਣੀ। ਬਹੁਤ ਬਹੁਤ ਧੰਨਵਾਦ ਜੀ ਵੀਡੀਓ ਦੇਖਣ ਲਈ।